ਕੋਰਡ ਦਾ ਵੱਡਾ ਆਦੇਸ਼ ਸ਼ਰੰਦ ਮੈਰਿਜ ਐਕਟ ਤਹਿਤ ਰਜਿਸਟ੍ਰੇਸ਼ਨ ਕਰਨ ਦੇ ਦਿੱਤੇ ਹੁਕਮ ਸੂਬਾ ਸਰਕਾਰਾਂ ਤੇ ਯੂਟੀਜ਼ ਨੂੰ 4 ਮਹੀਨਿਆਂ ਚ ਨਿਯਮ ਬਣਾਉਣ ਦੇ ਦਿੱਤੇ ਨਿਰਦੇਸ਼। ਬਠਿੰਡਾ ਬਲਾਸਟ ਕੇਸ ਤੇ ਨਿਊਜ਼ 18 ਦੀ ਖਬਰ ਤੇ ਲੱਗੀ ਮੋਹਰ ਐਸਐਸਪੀ ਬਠਿੰਡਾ ਬੋਲੇ ਮਨੁੱਖੀ ਬੰਬ ਬਣਨ ਦੀ ਫਰਾਕ ਸੀ ਗੁਰਪ੍ਰੀਤ ਮੁਲਜ਼ਮ ਨੂੰ ਅੱਜ ਫੋਰਚ ਕੀਤਾ ਜਾਏਗਾ ਪੇਸ਼। ਅਮ੍ਰਿਤਸਰ ਸਰਕਾਰੀ ਮਹਿਲਾ ਟੀਚਰ ਸਣੇ 6 ਨਸ਼ਾ ਤਸਕਰ ਗ੍ਰਿਫਤਾਰ ਮੁਜ਼ਮਾ ਕੋਲੋਂ ਨੌ ਕਿਲੋ ਹੈਰੋਇਨ ਬਰਾਮਦ ਫੜੇ ਕੇ ਮੁਜ਼ਮਜ ਦੋ ਮਹਿਲਾਵਾਂ ਤੇ ਚਾਰ ਪੁਰਸ਼। ਕਨਾਲੀਜ ਕੰਗਨਾਰ ਨਾਲ ਦਾ ਵਿਰੋਧ ਸਥਾਨਕ ਲੋਕਾਂ ਨੇ ਦਿਖਾਈ ਕਾਲੇ ਚੰਡੇ ਤਾਂ ਦੂਜੇ ਪਾਸੇ ਲੋਕਾਂ ਦਾ ਦਰਦ ਜਾਣਨ ਪਹੁੰਚੀ ਕੰਗਨਾਰ ਨੇ ਸੁਣਾਏ ਆਪਣੇ ਦੁਖੜੇ ਕਿਆ ਮੇਰੇ ਖੁਦ ਦੇ ਰੈਸਟੋਰੈਂਟ ਚ ਕੱਲ 50 ਰੁਪਏ ਦੀ ਹੋਈ ਸੇ। ਆੜ ਪ੍ਰਭਾਵੇ ਤੇ ਲੱਖਾਂ ਚ ਬਿਮਾਰੀਆਂ ਦੀ ਰੋਕ ਥਾਮ ਲਈ ਪੰਜਾਬ ਰੈੱਡ ਕਰਾਸ ਦੀ ਪਹਿਲ ਗਵਰਨਰ ਨੇ ਪੰਜਾਬ ਫੌਗਿੰਗ ਮਸ਼ੀਨਾਂ ਨੂੰ ਦਿਖਾਈ ਹਰੀ ਚੰਡੀ। 8 ਜ਼ਿਲ੍ਹਿਆਂ ਚ ਭੇਜੀਆਂ ਗਈਆਂ ਮਸ਼ੀਨਾਂ ਰਾਹੁਲ ਗਾਂਧੀ ਨੇ ਕਰਨਾਟਕਾ ਦੇ ਅਲੰਦ ਚ 6000 ਵੋਟਰਾਂ ਦੇ ਨਾਂ ਕੱਟੇ ਜਾਣ ਦੀ ਕੋਸ਼ਿਸ਼ ਤੇ ਲਾ ਇਲਜ਼ਾਮ ਕੁਝ ਲੋਕਾਂ ਨੂੰ ਲੈ ਕੇ ਆਏ ਸਾਹਮਣੇ ਕਿ ਆ ਸਿਸਟਮ ਹਾਈਜੈਕ ਕਰ ਹਟਾਏ ਜਾ ਰਹੇ ਨਾ ਵੋਟ ਚੋਰਾ ਨੂੰ ਵਿਚਾਰ ਰਿਹਾ ਇਲੈਕਸ਼ਨ ਕਮਿਸ਼ਨ ਰਾਹੁਲ ਗਾਂਧੀ ਦੇ ਇਲਜ਼ਾਮਾਂ ਨੂੰ ਚੋਣ ਕਮਿਸ਼ਨ ਨੇ ਦੱਸਿਆ ਬੇਬੁਨਿਆਦ ਕਿ ਆਨਲਾਈਨ ਡਿਲੀਟ ਨਹੀਂ ਹੋ ਸਕਦੀ ਵੋਟ ਅਲੰਦ ਚ 80 G ਦਰਜ ਕਰਾਈ ਸੀ ਐਫ ਆਈ ਆਰ बीजेपी ने राहुल गांधी झूठी कहानी घड़न का इल्जाम क्या कोई भी बंब ले उन, राहुल हो जाता है कर रहे ने अपमान के प्रायोजक। पतंजलि गाय का घी मां का भरोसा प्यार से भरोसा ਸਸਿਕਾਲ న్యూਸ 18 ਪੰਜਾਬ ਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਵਿਜੇਪਾਲ ਸਿੰਘ ਬਰਾੜ ਕਹਿੰਦੇ ਅਧਿਆਪਕ ਦੇਸ਼ ਦਾ ਨਿਰਮਾਤਾ ਹੁੰਦਾ ਹੈ ਅਧਿਆਪਕ ਭਵਿੱਖ ਦਾ ਨਿਰਮਾਤਾ ਹੁੰਦਾ ਹੈ ਅਧਿਆਪਕ ਬੱਚਿਆਂ ਦਾ ਭਵਿੱਖ ਸਵਾਰਦਾ ਹੈ ਤੇ ਜਦੋਂ ਉਹੀ ਅਧਿਆਪਕ ਨਸ਼ੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋ ਜਾਵੇ ਫਿਰ ਫਰਕ ਤਾਂ ਪੈਂਦਾ ਹੈ ਸੋ ਅੱਜ ਫਰਕ ਤਾਂ ਪੈਂਦਾ ਹੈ ਦੀ ਸ਼ੁਰੂਆਤ ਅਮਰੀਕ ਸਰ ਤੋਂ ਜੁੜੀ ਇੱਕ ਖਬਰ ਤੋਂ ਜਿੱਥੇ ਸਰਕਾਰੀ ਮਹਿਲਾ ਟੀਚਰ ਨੂੰ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ ਪੁਲਿਸ ਨੇ ਕੋਲ 6 ਮੁਲਜ਼ਮ ਕਾਬੂ ਕੀਤੇ ਨੇ ਜਿਨ੍ਹਾਂ ਕੋਲੋਂ 9 ਕਿਲੋ ਹੈਰੋਇਨ ਫੜੀ ਹੈ ਹਰਪ੍ਰੀਤ ਸਿੰਘ ਔਰ ਹੈਪੀ ਜੱਟ ਦੇ ਨਾਲ ਇਹ ਸਾਰੇ ਮੁਲਜ਼ਮ ਸਬੰਧਤ ਨੇ ਔਰ ਪਾਕਿਸਤਾਨ ਤੋਂ ਹੈਰੋਇਨ ਮੰਗਵਾਉਂਦੇ ਸੀ ਜੋ ਪੁਲਿਸ ਨੇ ਜਾਣਕਾਰੀ ਦਿੱਤੀ ਉਹਨਾਂ ਚ ਇੱਕ ਕੁਲਵਿੰਦਰ ਕੌਰ ਨੂੰ ਅਰੈਸਟ ਕੀਤਾ ਗਿਆ ਕੁਲਵਿੰਦਰ ਕੌਰ ਇੱਕ ਸਰਕਾਰੀ ਟੀਚਰ ਹੈ ਇੱਕ ਗਵਰਨਮੈਂਟ ਟੀਚਰ ਹੈ ਪਰ ਨਸ਼ੇ ਦੇ ਮਾਮਲੇ ਦੇ ਵਿੱਚ ਲਿਪਤ ਸੀ ਨਸ਼ਾ ਤਸਕਰੀ ਦੇ ਵਿੱਚ ਜੁਟੀ ਹੋਈ ਸੀ ਔਰ ਪੂਰੇ ਗੈਂਗ ਦਾ ਪਰਦਾਫਾਸ਼ ਅਮ੍ਰਿਤਸਰ ਪੁਲਿਸ ਵੱਲੋਂ ਕੀਤਾ ਗਿਆ ਪੂਰੇ ਗੈਂਗ ਨੂੰ ਬੇਨਕਾਬ ਕੀਤਾ ਗਿਆ ਜਿਨ੍ਹਾਂ ਚ ਸਰਕਾਰੀ ਟੀਚਰ ਗੁਲਵਿੰਦਰ ਕੌਰ ਵੀ ਅਰੈਸਟ ਹੋਈ ਹੈ ਸੋ ਇੱਕ ਅਧਿਆਪਕ ਜਿਸ ਨੂੰ ਦੇਸ਼ ਦਾ ਨਿਰਮਾਤਾ ਕਿਹਾ ਜਾਂਦਾ ਹੈ ਜਿਸ ਨੂੰ ਭਵਿੱਖ ਦਾ ਨਿਰਮਾਤਾ ਕਿਹਾ ਜਾਂਦਾ ਹੈ ਅਗਰ ਉਹ ਨਸ਼ੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋ ਜਾਂਦਾ ਤਾਂ ਕਿੱਡੇ ਵੱਡੇ ਸਵਾਲ ਸਾਡੇ ਸਿਸਟਮ ਤੇ ਸਾਡੇ ਸਮਾਜ ਤੇ ਉੱਠਦੇ ਨੇ ਕਿ ਇੱਕ ਅਧਿਆਪਕ ਇਸ ਤਰੀਕੇ ਦੀ ਸੇਧ ਦੇ ਰਿਹਾ ਹੈ ਹਾਲਾਂਕਿ ਕਿਸੇ ਇੱਕ ਦਾ ਘਰਾ ਬਾਕੀਆਂ ਤੇ ਲਾਗੂ ਨਹੀਂ ਹੁੰਦਾ ਜਾਂ ਬਾਕੀਆਂ ਨੂੰ ਉਸੇ ਨਜ਼ਰੇ ਨਹੀਂ ਦੇਖਿਆ ਜਾ ਸਕਦਾ ਪਰ ਜੋ ਜੋ ਵੀ ਐਸਾ ਸ਼ਖਸ ਫੜਿਆ ਜਾਂਦਾ ਹੈ ਜਾਂ ਜੋ ਵੀ ਐਸੇ ਸ਼ਖਸ ਤੋਂ ਕੋਈ ਚੀਜ਼ ਬਰਾਮਦ ਹੁੰਦੀ ਹੈ ਔਰ ਖਾਸ ਕਰਕੇ ਨਸ਼ੇ ਵਰਗੀ ਅਲਾਮਤ ਦੇ ਵਿੱਚ ਜੇ ਕੋਈ ਲਿਪਤ ਪਾਇਆ ਜਾਂਦਾ ਤਾਂ ਉਹ ਆਪਣੇ ਆਪ ਚ ਵਾਕਈ ਇਸ ਪ੍ਰੋਫੈਸ਼ਨ ਦੇ ਲਈ ਵੀ ਬੜੇ ਸ਼ਰਮ ਦੀ ਗੱਲ ਹੈ ਕਿ ਅਧਿਆਪਕ ਹੋ ਕੇ ਤੁਸੀਂ ਨਸ਼ੇ ਦੇ ਮਾਮਲੇ ਦੇ ਵਿੱਚ ਲਿਪਤ ਪਾਏ ਗਏ ਹੋ ਸੋ ਅਮ੍ਰਿਤਸਰ ਪੁਲਿਸ ਨੇ ਬੇਨਕਾਬ ਕੀਤਾ ਹੈ ਪੂਰਾ ਬਿਵਰਾ ਅਮ੍ਰਿਤਸਰ ਪੁਲਿਸ ਵੱਲੋਂ ਦਿੱਤਾ ਗਿਆ ਹੈ ਜਿਹੜੇ ਫੜੇ ਨੇ ਨਸ਼ੇ ਦੇ ਮਾਮਲੇ ਦੇ ਵਿੱਚ ਔਰ 9 ਕਿਲੋ ਹੈਰੋਇਨ ਇਹਨਾਂ ਕੋਲੋਂ ਰਿਕਵਰ ਕੀਤੀ ਗਈ ਚਾਰ ਮੁਲਜ਼ਮ ਜਿਹੜੇ ਮੇਲਜ਼ ਉਹ ਫੜੇ ਗਏ ਆ ਔਰ ਇਹ ਚ ਬੜਾ ਇੰਟਰਸਟਿੰਗ ਗੱਲ ਆ ਕਿ ਦੋ ਜਿਹੜਾ ਇੱਕ ਟੋਟਲੀ ਨੈਟਵਰਕ ਜਾਂ ਕਾਰਟਲ ਸਮਝ ਲਓ ਉਹ ਲੇਡੀਜ਼ ਆਪਰੇਟਡ ਹੀ ਆ ਦੋ ਲੇਡੀਜ਼ ਵੜੀਆਂ ਗਈਆਂ ਜਿਨ੍ਹਾਂ ਚ ਇੱਕ ਪ੍ਰਾਇਮਰੀ ਸਕੂਲ ਟੀਚਰ ਵੀ ਹੈ ਔਰ ਦੂਸਰਾ ਇਹਦੇ ਚ ਇੰਪੋਰਟੈਂਟ ਗੱਲ ਆ ਕਿ ਹੈਪੀ ਜਰਟ ਇੱਕ ਬੜਾ ਨਟੋਰੀਅਸ ਗੈਂਗਸਟਰ ਔਰ ਬਲਿਕਸ ਸਮਗਲਰਾ ਜਿਹੜਾ ਅਲਾਗੁਰੂ ਏਰੀਆ ਦਾ ਜਿਹੜਾ ਇਹ ਫਰਾਰ ਹੈ ਔਰ ਬਾਹਰ ਫੋਰਨ ਬੇਸਡ ਹੈ ਇਸ ਲਈ ਉਹ ਇਹ ਰੈਕਟਰ ਰਨ ਕਰ ਰਿਹਾ ਸੀ ਥਰੂ ਪਾਕਪੇਸ ਸਮਗਲਰਸ ਇਹਨਾਂ ਦੋਨੋਂ ਨੈਟਵਰਕਸ ਦੇ ਵਿੱਚ ਜਿਹੜਾ ਕਾਮਨ ਪੁਆਇੰਟ ਆ ਪਾਕਿਸਤਾਨ ਸਮਗਲਰਸ ਸੀ ਜਿਹੜੀਆਂ ਲੇਡੀਜ਼ ਫੜੀਆਂ ਗਈਆਂ ਜਿਨ੍ਹਾਂ ਤੋਂ 1 ਕਿਜੀ 4 ਗ੍ਰਾਮ ਹੀਰੋਇਨ ਫੜੀ ਗਈ ਹੈ ਜਸਵੀਰ ਕੌਰ ਬਿਸ਼ਰਾ ਟਾਲਾ ਸਰਾਏ ਅਮਨਤ ਖਾਨ ਡਿਸਟ੍ਰਿਕਟ ਕਰਨਤਾਨ 40 ਸਾਲ ਦੀ ਉਮਰ ਆ ਹਾਊਸ ਵਾਈਫ ਹੈ ਇਹ ਤੋਂ 1/2 ਕਿਜੀ ਦੇ ਉੱਪਰ ਜਿਹੜੀ ਹੈ ਹੀਰੋਇਨ ਬਰਾਮਦ ਹੋਈ ਗੁਲਵਿੰਦਰ ਕੌਰ ਜਿਹੜੇ ਟੀਚਰ ਹੈ ਗਵਰਨਮੈਂਟ ਪ੍ਰਾਇਮਰੀ ਸਕੂਲ ਚ ਇਹ ਹਵੇਲੀਆਂ ਜਿਹੜਾ ਕਿ ਕਾਫੀ ਨਟੋਰੀਅਸ ਸਾਡਾ ਪੁਰਾਣਾ ਏਰੀਆ ਹੈਗਾ ਸਰਾਏ ਮੰਤਖਾਨ ਦਾ ਉਹਨੂੰ ਬਿਲੋਂਗ ਕਰਦੀ ਹੈ ਤੋਂ ਵੀ ਅੱਧਾ ਕਿਲੋ ਹੀਰੋਇਨ ਬ੍ਰਾਮ ਦੋਈ ਤਾਂ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਨੇ ਇਸ ਤੇ ਹੋਰ ਗੱਲਬਾਤ ਕਰਨ ਦੇ ਲਈ ਅਮਿਤ ਪੂਰਾ ਮਾਮਲਾ ਸਮਝਣਾ ਚਾਹਾਂਗੇ ਔਰ ਖਾਸ ਕਰਕੇ ਜਿਹੜੀ ਮਹਿਲਾ ਟੀਚਰ ਦਾ ਜ਼ਿਕਰ ਹੋਇਆ ਜਿਸ ਨੂੰ ਪੁਲਿਸ ਨੇ ਅਰੈਸਟ ਕੀਤਾ ਉਸ ਮਹਿਲਾ ਟੀਚਰ ਦਾ ਕੀ ਰੋਲ ਹੈ ਤੁਵੀ ਜੇ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਪੁਲਿਸ ਦੁਆਰਾ ਇੱਕ ਛਾਟੇ ਦੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਕੋਲ ਮਹਿਜ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਲੇਕਿਨ ਜਦੋਂ ਉਸਤੇ ਫਾਰਵਰਡ ਲਿੰਕ ਨੂੰ ਕਗਰਾਲਾਂ ਦੀ ਪੁਲਿਸ ਵੱਲ ਕੋਸ਼ਿਸ਼ ਕੀਤੀ ਗਈ ਤੇ ਇੱਕ ਹੋਰ ਨੌਜਵਾਨ ਹੈ ਗੁਰਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਕੋਲੋਂ ਕਰੀਬ 5 ਕਿਲੋ ਹੈਰੋਇਨ ਤੇ ਉਸਤੇ ਕੋਲੋਂ 3 ਕਿਲੋ ਫੇਰ ਤੋਂ ਹੈਰੋਇਨ ਬਰਾਮਦ ਕੀਤੀ ਗਈ ਗੁਰਪ੍ਰੀਤ ਕੋਲ ਕੁੱਲ 8 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਜਦੋਂ ਪੁਲਿਸ ਵੱਲੋਂ ਲਗਾਤਾਰ ਜਾਂਚ ਕੀਤੀ ਗਈ ਤੇ ਇਸ ਮਹਿਲਾ ਦਾ ਨਾਮ ਵੀ ਸਾਹਮਣੇ ਆਇਆ ਜਿਹੜੇ ਕਿ ਇੱਕ ਸਕੂਲ ਟੀਚਰ ਸੀ ਅਤੇ ਸਕੂਲ ਟੀਚਰ ਹੋਣ ਦੇ ਨਾਲ ਇਸ ਦੇ ਉੱਪਰ ਕੋਈ ਵੀ ਸ਼ੱਕ ਨਹੀਂ ਕਰਦਾ ਸੀ ਤੇ ਜਦੋਂ ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਦੇ ਕੋਲੋਂ ਅੱਧਾ ਕਿਲੋ ਹਰੋਇਨ ਤੇ ਇਸ ਦੇ ਨਾਲ ਇੱਕ ਹੋਰ ਇਸ ਦੀ ਸਾਥੀ ਉਸ ਦੇ ਕੋਲੋਂ ਵੀ ਅੱਧਾ ਕਿਲੋ ਹਰੋਇਨ ਬਰਾਮਦ ਹੋਈ ਹੈ ਸੋ ਪੁਲਿਸ ਨੂੰ ਹੈਰਾਨੀ ਜ਼ਰੂਰ ਹੋਈ ਹੈ ਜਦੋਂ ਇੱਕ ਮਹਿਲਾ ਟੀਚਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹ ਮਹਿਲਾ ਟੀਚਰ ਇੱਕ ਸਰਕਾਰੀ ਟੀਚਰ ਸੀ ਸੋ ਲਾਲਚ ਦੇ ਤਹਿਤ ਕੰਮ ਜ਼ਰੂਰ ਜਿਹੜੇ ਹੈਰੋਇਨ ਦਾ ਕੀਤਾ ਜਾ ਰਿਹਾ ਸੀ ਪਹਿਲਾਂ ਕੋਈ ਮਾਮਲਾ ਵੀ ਦਰਜ ਨਹੀਂ ਸੀ ਜਿਸ ਦੀ ਵਜ੍ਹਾ ਨਾਲ ਇੱਕ ਮਹਿਲਾ ਟੀਚਰ ਹੋਣ ਦੇ ਬਾਅਦ ਪੁਲਿਸ ਦੁਆਰਾ ਸ਼ੱਕ ਨਹੀਂ ਕੀਤਾ ਜਾਂਦਾ ਸੀ ਇਸ ਦੇ ਉੱਪਰ ਤੇ ਇਸ ਦਾ ਕੀਪ ਅੱਗੇ ਲੈ ਕੇ ਜਾਣਾ ਕੀਪ ਨੂੰ ਪਹੁੰਚਾਉਣਾ ਇਸ ਦਾ ਸਭ ਤੋਂ ਇਸ ਇਸ ਦੇ ਵਿੱਚ ਕੰਮ ਹੁੰਦਾ ਸੀ ਤੇ ਇਸ ਦੇ ਵਿੱਚ ਹੈਪੀ ਜੱਟ ਦਾ ਨਾਮ ਵੀ ਸਾਹਮਣੇ ਆਇਆ ਜਿਸ ਦੀ ਦੇਖ ਦੇਖ ਦੇ ਵਿੱਚ ਸਾਰਾ ਹੈਰੋਇਨ ਦਾ ਨੈਟਵਰਕ ਲਗਾਤਾਰ ਕਈ ਪਿਛਲੇ ਕਈ ਮਹੀਨੇ ਤੋਂ ਲਗਾਤਾਰ ਚੱਲ ਰਿਹਾ ਸੀ ਵਿਜੇ ਠੀਕ ਹੈ ਧੰਨਵਾਦ ਹੈ ਮੈਂ ਤੇਸ ਪੂਰੀ ਜਾਣਕਾਰੀ ਦੇ ਲਈ ਤਾਂ ਅਮ੍ਰਿਤਸਰ ਪੁਲਿਸ ਨੇ ਇਹ ਜਿਹੜਾ ਨੈਕਸਸ ਸੀ ਇਹ ਕਰੈਕ ਕੀਤਾ ਹੈ 6 ਜਣਾਂ ਨੂੰ ਹਿਰਾਸਤ ਚ ਲਿਆ ਗਿਆ ਚਾਰ ਆ ਪੁਰਸ਼ ਨੇ ਔਰ ਦੋ ਮਹਿਲਾਵਾਂ ਨੇ ਜਿਨ੍ਹਾਂ ਚੋਂ ਇੱਕ ਸਕੂਲ ਟੀਚਰ ਤੇ ਗੱਲ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਜਿਵੇਂ-ਜਿਵੇਂ ਪਾਣੀ ਉਤਰਦਾ ਜਾ ਰਿਹਾ ਤਬਾਹੀ ਦੀ ਅਸਲ ਤਸਵੀਰ ਨਿਕਲ ਕੇ ਸਾਹਮਣੇ ਆਈ ਤੇ ਹੁਣੇ ਤਬਾਹੀ ਮਚਾਈ ਆ ਉਸ ਰੇਤੇ ਨੇ ਜੋ ਖੜਾ ਨਾਲ ਵਹਿ ਕੇ ਆਇਆ ਝੋਨਾ ਦਬ ਕੇ ਰਹਿ ਗਿਆ ਤੇ ਹਰੇ ਭਰੇ ਖੇਤ ਰੇਤੇ ਦੇ ਟਿੱਬਿਆਂ 'ਚ ਬਦਲ ਗਏ ਡੇਰਾ ਬਾਬਾ ਨਾਨਕ ਦੇ ਪਿੰਡ ਗੁਰਚੱਕ 'ਚ ਜਦੋਂ ਸਾਡੀ ਟੀਮ ਗਰਾਊਂਡ ਤੇ ਉਤਰੀ ਤਾਂ ਖੇਤਾਂ 'ਚ ਪੈਰ ਰੱਖਦੇ ਸਾਰੀ ਪੈਰ ਰੇਤੇ ਦੀ ਦਲਦਲ ਚੁੱਤਸਣ ਲੱਗ ਪਏ ਗਰਾਊਂਡ ਜ਼ੀਰੋ ਤੇ ਹਾਲਾਤ ਕੀ ਨੇ ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਆਪਣੇ ਪੈਰਾਂ ਤੋਂ ਕਰਦਾ ਕਿਉਂਕਿ ਇਹ ਜਿਹੜੀ ਮਿੱਟੀ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਦੇ ਨਾਲ ਜਿਹੜੀ ਤਾਂ ਇਸ ਦੇ ਵਿੱਚ ਪੈਰ ਖੁੱਬਦਾ ਹੈ ਜਿਹੜੇ ਕਿਸਾਨ ਅਕਸਰ ਗੱਲ ਕਰਦੇ ਨੇ ਕਿ ਜਿਹੜੀ ਦਲਦਲ ਹੈ ਇਸ ਦੇ ਵਿੱਚ ਹੱਲੇ ਟਰੈਕਟਰ ਚਲਾਉਣੇ ਵੀ ਮੁਸ਼ਕਲ ਨੇ ਹਾਲਾਤ ਜਿਹਨੇ ਕਿ ਸਾਰਾ ਝੋਨਾ ਖਰਾਬ ਹੋ ਗਿਆ ਤੇ ਸਿਰਫ ਉਸ ਦੇ ਨਿਸ਼ਾਨ ਹੀ ਬਚੇ ਨੇ ਇਸ ਪੈੜੀ ਦੇ ਵਿੱਚ ਝੋਨਾ ਬੀਜਿਆ ਹੋਇਆ ਸੀ ਜਿਹੜੇ ਪੱਠੇ ਬੀਜੇ ਜਾਂਦੇ ਨੇ ਪਸ਼ੂਆਂ ਦੇ ਲਈ ਉਹ ਵੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ ਹਰ ਪਾਸੇ ਮਿੱਟੀ ਹੀ ਮਿੱਟੀ ਜਿਹੜੀ ਤੁਹਾਨੂੰ ਨਜ਼ਰ ਆਏਗੀ ਤਾਂ ਬਿਲਕੁਲ ਸਾਹਮਣੇ ਤੁਸੀਂ ਦੇਖੋ ਕਿ ਜਿਹੜੀ ਨੀਵੀਂ ਜਗ੍ਹਾ ਸੀ ਉੱਤੇ ਰਾਵੀ ਦਰਿਆ ਦਾ ਪਾਣੀ ਹੱਲੇ ਵੀ ਤੁਹਾਨੂੰ ਚੱਲਦਾ ਹੋਇਆ ਨਜ਼ਰ ਆਏਗਾ ਦੂਰ ਦੂਰ ਤੱਕ ਜਿੱਥੇ ਵੀ ਨਜ਼ਰ ਜਾਵੇ ਪੈੜੀ ਘੁੰਮ ਹੈ ਤੇ ਰੇਤੇ ਦੇ ਟਿੱਬੇ ਹੀ ਨਜ਼ਰ ਆ ਰਹੇ ਨੇ ਹਾਲਾਂਕਿ ਪੰਜਾਬ ਸਰਕਾਰ ਨੇ ਮੇਰਾ ਖੇਤ ਮੇਰੀ ਰੇਤ ਸਕੀਮ ਤਹਿਤ ਕਿਸਾਨਾਂ ਨੂੰ ਇਹ ਰੇਤ ਵੇਚਣ ਦਾ ਅਧਿਕਾਰ ਦਿੱਤਾ ਹੈ ਪਰ ਸਵਾਲ ਇਹ ਹੈ ਕਿ 8 8 10 10 ਫੁੱਟ ਤੱਕ ਜੰਮਿਆ ਰੇਤ ਆਖਿਰ ਕਿਸਾਨ ਕੱਢਣਗੇ ਕਿਵੇਂ ਤਾਂ ਰੇਤੇ ਦੇ ਟਿੱਬਿਆਂ 'ਚ ਤਬਦੀਲ ਹੋ ਚੁੱਕੀਆਂ ਪੈਲੀਆਂ ਦੀਆਂ ਇਹ ਤਸਵੀਰਾਂ ਪੰਜਾਬ ਦੇ ਕਈ ਹੋਰ ਹਿੱਸਿਆਂ ਤੋਂ ਵੀ ਸਾਹਮਣੇ ਆਈਆਂ। ਇਤਤਨ ਤਰਨ ਦੇ ਪਿੰਡ ਕਾਲੇਕੇਚ ਤਾਂ ਹਾਲਾਤ ਅਜਿਹੇ ਨੇ ਕਿ ਖੇਤਾਂ 'ਚ ਕਿਸਾਨਾਂ ਦੇ ਗੋਡੇ-ਗੋਡੇ ਤੱਕ ਰੇਤ ਜੰਮੀ ਐ। ਤਸਵੀਰ ਕਿਸੇ ਸਮੁੰਦਰ ਦੇ ਕਿਨਾਰੇ ਤੋਂ ਘੱਟ ਨਹੀਂ। ਜਿੰਨੇ ਚਿਰ ਤੀ ਜਿੰਨਾ ਕਿ ਟਾਈਮ ਦਿੱਤਾ ਵਾ ਓਨੇ ਟਾਈਮ ਦੀ ਕਰਦੇ ਪਾਣੀ ਹੀ ਮਹਾ ਥੱਲੇ ਜਾਣਾ ਵਾ। ਜਿਹੜੀ ਹੁਣ ਇਹ ਜ਼ਮੀਨ ਆ ਇਹ ਦਲਦਲਾ ਇਹ ਰੇਤਾ ਚੁੱਕਣ ਦੇ ਯੋਗ ਨਹੀਂ ਗਈ ਜਿਹੜੀ ਚੁੱਕਣ ਦੇ ਯੋਗ ਰੇਤਾ ਵੇ ਘੱਟ ਤੋਂ ਘੱਟ ਮਹੀਨੇ ਡੇਢ ਮਹੀਨੇ ਤੱਕ ਜਿਹੜੀ ਆ ਉਹ ਹੋਣੀ ਆ ਰਸਤਾ ਲੱਗੂਗਾ ਕਿ ਉਹ ਰੇਤ ਆ ਗਈ ਹੁਣ ਆ ਹਾਂ ਕਿੱਥੇ ਰੇਤਾ ਵਾ ਰਸਤਾ ਬਣੂਗਾ ਇਹ ਥੋੜਾ ਜਿਹਾ ਪ੍ਰਸੀਜਨ ਲੰਮਾ ਵਾ ਉਹਨੇ ਚਿਰ ਜ਼ਿਕਰ ਜਿਹੜਾ ਵਾ ਟਾਈਮ ਖਤਮ ਹੋ ਜਾਣਾ ਵਾ ਕੁਝ ਇਸੇ ਤਰ੍ਹਾਂ ਦੀ ਤਸਵੀਰ ਫਿਰੋਜ਼ਪੁਰ ਤੋਂ ਵੀ ਸਾਹਮਣੇ ਆਈ ਜਿੱਥੇ ਖੇਤਾਂ 'ਚ ਰੇਤੇ ਦੇ ਪਹਾੜ ਬਣੇ ਹੋਏ ਨੇ ਫਸਲ ਤਾਂ ਦੂਰ ਦੀ ਗੱਲ ਕਿਸਾਨ ਦੇ ਪੈਰ ਰੱਖਣ ਲਈ ਵੀ ਜ਼ਮੀਨ ਨਹੀਂ ਬਚੀ ਦਸੋ 20000 ਰੁਪਏ ਨਾਲ ਕਿਸਾਨ ਦਾ ਕਿਵੇਂ ਸਰੂਗਾ ਉਹਨੇ ਘਰ ਵੀ ਚਲਾਉਣਾ ਹੈ ਬਿਮਾਰੀਆਂ ਵੀ ਇੱਥੇ ਫੈਲਣੀਆਂ ਉਹਦਾ ਵੀ ਇਲਾਜ ਕਰਾਉਣਾ ਹੈਗਾ ਜਿੰਨੇ ਵੀ ਕੋਈ ਘਰ ਦੇ ਕੀ ਕਿਸ ਦੇ ਬਿਮਾਰ ਹੁੰਦੇ ਸੋ ਇੱਕ ਜਿਹੜੀ ਇਹ ਰਾਤ ਹੈਗੀ ਇਹ 50000 ਕਿਲਾ ਘਟ ਦੋ ਘਟ ਕਰਨੀ ਚਾਹੀਦੀ ਕਿਸਾਨਾਂ ਨੇ ਪੰਜਾਬ ਸਰਕਾਰ ਤੋਂ ਗੁਹਾਰ ਲਈ ਹੈ ਕਿ ਉਹਨਾਂ ਨੂੰ ਪ੍ਰਤੀ ਏਕੜ 50000 ਰੁਪਏ ਮੁਆਵਜ਼ਾ ਦਿੱਤਾ ਜਾਵੇ ਹਾਲਾਂਕਿ ਸਰਕਾਰ ਨੇ ਪੀੜਿਤ ਕਿਸਾਨਾਂ ਨੂੰ 20000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ ਜਿਸ ਨੂੰ ਕਿਸਾਨ ਕਾਫੀ ਘੱਟ ਦੱਸ ਰਹੇ ਨੇ ਤਹ ਰੇਤਾ ਇਸ ਵੇਲੇ ਕਿਸਾਨਾਂ ਦੇ ਲਈ ਇੱਕ ਵੱਡੀ ਸਿਰਦਰਦੀ ਬਣ ਚੁੱਕਿਆ ਹੈ ਕਿਉਂਕਿ ਨਾ ਤਾਂ ਉਹ ਰੇਤਾ ਹੈ ਨਾ ਉਹ ਬਿੰਟੀ ਹੈ ਨਾ ਉਹ ਭਰਤ ਪਾਉਣ ਦੇ ਕੰਮ ਆ ਸਕਦੀ ਹੈ ਔਰ ਨਾ ਹੀ ਸੀਮੈਂਟ ਚ ਮਿਲਾ ਕੇ ਉਸ ਨੂੰ ਪਲਸਟਰ ਦੇ ਲਈ ਵਰਤਿਆ ਜਾ ਸਕਦਾ ਹੈ ਸੋ ਕਿਸਾਨ ਇਸ ਵੇਲੇ ਦੁਚਿੱਤੀ ਚ ਨੇ ਔਰ ਉਹਨਾਂ ਨੂੰ ਇਹ ਚਿੰਤਾ ਵਡ ਵਡ ਕੇ ਖਾ ਰਹੀ ਹੈ ਕਿ ਆਖਿਰ ਅਸੀਂ ਇਸ ਰੇਤ ਨੂੰ ਚੱਕਾਂਗੇ ਕਿਵੇਂ ਕਿਉਂਕਿ ਉਸ ਤੋਂ ਵੱਧ ਤਾਂ ਰੇਤੇ ਖਰਚਾ ਹੀ ਹੋ ਜਾਣਾ ਹੈ ਔਰ ਇਹ ਮੁੱਲ ਵੀ ਕਿਸੇ ਨੇ ਲੈਣੀ ਨਹੀਂ ਅਗਲੀ ਖਬਰ ਦਾਦਰੀ ਦੇ ਵਿੱਚ ਇੱਕ ਕਿਸਾਨ ਨੇ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਡਿਪਟੀ ਕਮਿਸ਼ਨਰ ਤੋਂ ਖੁਦਕੁਸ਼ੀ ਕਰਨ ਦੀ ਮਨਜ਼ੂਰੀ ਦੀ ਬਹਾਰ ਲਾਈ। ਦਰਸਲ ਪਿੰਡ ਧਾਰਨੀ ਦੇ ਕਿਸਾਨ ਭੂਪ ਸਿੰਘ ਨੇ ਕਈ ਸਾਲ ਪਹਿਲਾਂ ਮਸ਼ਰੂਮ ਦੀ ਖੇਤੀ ਦੇ ਲਈ ਬੈਂਕ ਤੋਂ ਲੋਨ ਲੈ ਕੇ ਪ੍ਰੋਜੈਕਟ ਸ਼ੁਰੂ ਕੀਤਾ ਸੀ ਪਰ ਪੂਰਾ ਲੋਨ ਭਰਨ ਤੋਂ 3 ਸਾਲ ਬਾਅਦ ਵੀ ਕਿਸਾਨ ਨੂੰ ਨਾ ਤਾਂ ਸਰਕਾਰੀ ਸਬਸਿਡੀ ਮਿਲੀ ਨਾ ਹੀ ਜ਼ਮੀਨ ਦੀ ਐਨਓਸੀ ਜਿਸ ਕਰਕੇ ਕਿਸਾਨ ਦੀ ਕਰਜ਼ੇ ਦੀ ਪੰਡ ਵੱਧ ਗਈ। ਮੈਂ ਪਾਗਲ ਬਣਾ ਰੱਖਿਆ ਹਾਂ ਮੈਂ ਬਿਲਕੁਲ ਬਦਵਾਸ ਹੋ ਚੁਕਾ ਹੂ ਔਰ ਮੇਰੇ ਪਾਸ ਜਿਹੜਾ ਕੋਈ ਰਸਤਾ ਨਹੀਂ ਹੈ ਮੈਂ ਕਰਜ਼ਦਾਰ ਹੋ ਗਿਆ ਹਾਂ ਬੈਂਕ ਸੇ ਜੋ ਮਨੇ ਲੋਨ ਲੈ ਕੇ ਬਣਾਇਆ ਥਾ ਮਨੇ 1-1 ਪਾਈ-ਪਾਈ ਬੈਂਕ ਕੋ ਭਰਤੀ ਆਰਥਿਕ ਪਰੇਸ਼ਾਨੀ ਚੱਲ ਰਹੀ ਹੈ ਕਿਸਾਨ ਦਾ ਕਹਿਣਾ ਹੈ ਕਿ ਉਸਨੇ ਕਈ ਅਧਿਕਾਰੀਆਂ ਦੇ ਚੱਕਰ ਕੱਟੇ ਸੀਐਮ ਵਿੱਡੋ ਤੱਕ ਪਹੁੰਚ ਕੀਤੀ ਤਾਂ ਵੀ ਕਿਸੇ ਨੇ ਸਾਰ ਨਹੀਂ ਲਈ ਤੇ ਹੁਣ ਬਰਬਾਦੀ ਨਾ ਚੱਲਦੇ ਹੋਏ ਡੀਸੀ ਦਫਤਰ ਸਾਹਮਣੇ ਖੁਦਕੁਸ਼ੀ ਦਾ ਫੈਸਲਾ ਕੀਤਾ ਹੈ ਔਰ ਅਭੀ ਇਹ ਟੋਕਨ ਮੰਗਤੇ ਹੈ ਟੋਕਨ 2 ਲੱਖ ਰੁਪਏ ਟੋਕਨ ਦੋ ਨਹੀਂ ਤੋ ਆਪਕਾ ਪਾਸ ਨਹੀਂ ਕਰੇਗੇ ਜਬਕਿ ਮੇਰੀ 16 ਲੱਖ ਰੁਪਏ ਦੀ ਸਬਸਿਡੀ ਮਿਲਣੀ ਸੀ ਮuje ਸਿਰਫ 3.5 ਲੱਖ ਰੁਪਏ ਦੇ ਬੋ ਆਪ ਵਾਪਿਸ ਮੰਗ ਰਹੇ ਉਹ ਤਾਂ ਡੀਸੀ ਨੇ ਮਾਮਲੇ ਤੇ ਜਾਂਚ ਦਾ ਭਰੋਸਾ ਦਿੱਤਾ ਹਾਲਾਂਕਿ ਖੇਤੀ ਨੂੰ ਵਧਾਵਾ ਦੇਣ ਲਈ ਸਰਕਾਰ ਵੱਲੋਂ ਸਮੇਂ-ਸਮੇਂ ਤੇ ਯੋਜਨਾਵਾਂ ਸ਼ੁਰੂ ਕੀਤੀਆਂ ਜਾਂਦੀਆਂ ਨੇ ਪਰ ਜੇਕਰ ਹਰ ਬੂਹੇ ਤੇ ਦਸਤਕ ਦੇਣ ਤੋਂ ਬਾਅਦ ਵੀ ਕਿਸਾਨ ਨੂੰ ਉਹਨਾਂ ਸਕੀਮਾਂ ਦਾ ਲਾਭ ਨਾ ਮਿਲੇ ਫਿਰ ਫਰਕ ਤਪੈਂਦਾ ਹੈ ਇਸ ਸਿੱਖ ਡਰਾਈਵਰ ਨਾਲ ਬਦਸਲੂਕੀ ਦੇ ਮਾਮਲੇ 'ਚ ਜੰਮੂ ਦੇ ਐਸਐਸਪੀ ਟ੍ਰੈਫਿਕ ਨੇ ਆਪਣੀ ਗਲਤੀ ਮੰਨ ਕੇ ਮੰਨ ਕੇ ਮਾਫੀ ਮੰਗੀ। ਦਰਅਸਲ ਐਸਐਸਪੀ ਖਿਲਾਫ ਲੋਕ ਹਾਈਵੇ ਤੇ ਪ੍ਰਦਰਸ਼ਨ ਕਰਕੇ ਉਹਨਾਂ ਨੂੰ ਸਸਪੈਂਡ ਕਰਨ ਤੇ ਜਨਤਕ ਤੌਰ ਤੇ ਮਾਫੀ ਮੰਗਣ ਦੀ ਮੰਗ ਤੇ ਅੜੇ ਹੋਏ ਨੇ। ਵੱਡੀ ਗਿਣਤੀ ਸਿੱਖ ਪਾਈਚਾਰੇ ਦੇ ਲੋਕਾਂ ਤੇ ਟਰਾਂਸਪੋਰਟ ਯੂਨੀਅਨਾਂ ਨੇ ਸੜਕ ਤੇ ਉੱਤਰ ਕੇ ਅਧਿਕਾਰੀ ਖਿਲਾਫ ਵਿਰੋਧ ਜਤਾਇਆ ਤਾਂ ਐਸਐਸਪੀ ਨੇ ਜਨਤਕ ਤੌਰ ਤੇ ਮਾਫੀ ਮੰਗ ਲਈ। ਔਰ ਉਸ ਵਾਕਿਆ ਕੀ ਅਜਾਏ ਜਦ ਮੇਰੇ ਕਿਸੇ ਸਿੱਖ ਭਾਈ ਤੇ ਸੈਂਟੀਮੈਂਟਸ ਗੋੜ ਹੋਏ ਹਨ ਸੋ ਆਈ ਰੀਅਲੀ ਫੀਲ ਬੈਡ ਅਬਾਊਟ ਇਟ ਆਈ ਹੈਵ ਆਲ ਦੀ ਰਿਸਪੈਕਟ ਫੋਰ ਸਿੱਖ ਕਮਿਊਨਿਟੀ ਫਾਰ ਸਿੱਖਿਜ਼ਮ ਐਂਡ ਆਈ ਹੈਵ ਹਾਈ ਰਿਗਾਰਡ ਫਾਰ ਦੈਮ ਪਲੀਜ਼ ਬੀ ਅਸ਼ੂਰਡ ਔਨ ਮਾਈ ਬੀਹੋਫ ਥੈਟ ਆਈ ਹੈਵ ਫੈਲਟ ਇਟ ਬੈਡ ਟ੍ਰਾਈਸ ਔਨ ਦ ਕੋਰ ਆਫ ਮਾਈ ਪਰ ਪ੍ਰਦਰਸ਼ਨਕਾਰੀ ਹਲੇ ਵੀ ਐਸਐਸਪੀ ਦੀ ਪ੍ਰਦਰਸ਼ਨ ਵਾਲੀ ਥਾਂ ਤੇ ਆ ਕੇ ਮਾਫੀ ਮੰਗਣ ਦੀ ਮੰਗ ਤੇ ਅੜੇ ਹੋਏ ਨੇ ਨਾਲ ਹੀ ਪੁਲਿਸ ਅਧਿਕਾਰੀ ਦੀ ਸਸਪੈਂਸ਼ਨ ਦੀ ਮੰਗ ਕਰ ਰਹੇ ਨੇ ਦੱਸਦੀ ਹੈ ਕਿ ਕੁਝ ਦਿਨ ਪਹਿਲਾਂ ਜੰਮੂ-ਜਹੜਾ ਤੇ ਭਾਰੀ ਮੀਂਹ ਕਰਕੇ ਕਈ ਟਰੱਕ ਫਸੇ ਹੋਏ ਸੀ ਤੇ ਇਸੇ ਦੌਰਾਨ ਰੂਟ ਡਾਇਵਰਟ ਕਰਨ ਨੂੰ ਲੈ ਕੇ ਟਰੱਕ ਡਰਾਈਵਰਾਂ ਤੇ ਐਸਐਸਪੀ ਟ੍ਰੈਫਿਕ ਵਿਚਾਲੇ ਬਹਿਸ ਹੋ ਗਈ। ਇਸ ਦੌਰਾਨ ਐਸਐਸਪੀ ਟ੍ਰੈਫਿਕ ਨੇ ਸਿੱਖ ਡਰਾਈਵਰ ਨੂੰ ਥੱਪੜ ਮਾਰਿਆ ਤੇ ਉਸਦੀ ਪੱਗ ਲੈ ਗਈ ਤੇ ਵੀਡੀਓ ਸਾਹਮਣੇ ਆਉਣ ਤੇ ਵਿਵਾਦ ਗਰਮਾ ਗਿਆ। ਤੇ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਹੁਣ ਪ੍ਰਵਾਸੀਆਂ ਦੇ ਖਿਲਾਫ ਪਾਏ ਗਏ ਮਤਿਆਂ ਤੋਂ ਬਾਅਦ ਗੜਸ਼ੰਕਰ ਦੇ ਪਿੰਡ ਬੀਰਮਪੁਰ ਦੇ ਵਿੱਚ ਵੀ ਪੰਚਾਇਤ ਵੱਲੋਂ ਪ੍ਰਵਾਸੀਆਂ ਨਾਲ ਸੰਬੰਧਿਤ ਕਈ ਫੈਸਲੇ ਲਏ ਗਏ। ਪਿੰਡ ਬੀਰਮਪੁਰ ਚਾਹ ਮਂ ਜਿਲ੍ਹਾ ਸਦਿਆ ਗਿਆ ਜਿਸ ਚ ਪ੍ਰਵਾਸੀਆਂ ਦੇ ਪਿੰਡ ਚ ਰਹਿਣ ਤੇ ਵੋਟਾਂ ਬਣਾਉਣ ਤੇ ਪਾਬੰਦੀ ਲਾਉਣ ਦਾ ਮਤਾਂ ਪਾਇਆ ਗਿਆ। ਪੰਚਾਇਤ ਮੁਤਾਬਕ ਕਿਸੇ ਵੀ ਪ੍ਰਵਾਸੀ ਦੇ ਕੰਮ ਕਰਨ ਤੇ ਮਨਾਹੀ ਨਹੀਂ ਪਰ ਸੁਰੱਖਿਆ ਦੇ ਮੱਦੇਨਜ਼ਰ ਵੈਰੀਫਿਕੇਸ਼ਨ ਲਾਜ਼ਮੀ ਹੈ। ਜਿਹੜੇ ਪ੍ਰਵਾਸੀ ਮਜ਼ਦੂਰ ਆਏ ਹੋਏ ਆ ਅਸੀਂ ਉਹ ਆ ਕੇ ਕੰਮ ਜ਼ਰੂਰ ਕਰਨ ਅਸੀਂ ਕੰਮ ਤੋਂ ਨਹੀਂ ਕਿਸੇ ਲੋਕ ਦੇ ਕਿਉਂਕਿ ਉਹ ਸਾਡੇ ਦੇਸ਼ ਦੇ ਵਾਸੀ ਆ। ਠੀਕਾ ਕਿਸੇ ਦਾ ਵੀ ਅਧਿਕਾਰ ਹੈਗਾ ਕਿਤੇ ਜਾ ਕੇ ਕੰਮ ਕਰ ਸਕਦੇ ਆ ਪਰ ਜਿਹੜੇ ਲੋਕ ਕੰਮ ਕਰਨ ਆਉਂਦੇ ਆ ਉਹਨਾਂ ਦੇ ਵੀ ਆਧਾਰ ਕਾਰਡ ਲੈ ਜਾਣ ਆਧਾਰ ਕਾਰਡ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਲਈ ਕਰਾਈ ਜਾਵੇ ਤੇ ਜਿਹੜਾ ਬੰਦਾ ਲੈ ਕੇ ਆ ਰਿਹਾ ਕੰਮ ਕਰਵਾ ਰਿਹਾ ਉਹ ਉਹਦੀ ਜ਼ਿੰਮੇਵਾਰੀ ਚੱਕੇ ਪੰਚਾਇਤ ਨੇ ਫੈਸਲਾ ਕੀਤਾ ਕਿ ਜਿਸ ਦੇ ਖੇਤ 'ਚ ਮਜ਼ਦੂਰ ਕੰਮ ਕਰਨਗੇ ਉਸ ਦੀ ਪੂਰੀ ਜ਼ਿੰਮੇਵਾਰੀ ਸਬੰਧਤ ਕਿਸਾਨ ਦੀ ਹੋਏਗੀ ਇਸ ਦੇ ਨਾਲ ਹੀ ਪ੍ਰਵਾਸੀਆਂ ਦੇ ਪਿੰਡ 'ਚ ਜਾਇਦਾਦ ਖਰੀਦਣ ਤੇ ਵੀ ਰੋਕ ਰਹੇਗੀ ਜਿ세 ਕਰਕੇ ਪਿੰਡ ਵੱਲੋਂ ਇੱਕ ਆਮ ਦਲਾਸ ਰੱਖਿਆ ਗਿਆ ਸੀਗਾ ਤੇ ਸਾਰਾ ਪਿੰਡ ਇਹੀ ਚਾਹੁੰਦਾ ਸੀਗਾ ਕਿ ਇਹਨਾਂ ਨੂੰ ਆਓ ਸਿਰਫ ਆਓ ਜਿੰਨਾ ਟਾਈਮ ਇਹਨਾਂ ਦਾ ਕੰਮ ਦਾ ਸੀਜ਼ਨ ਹੈ ਨਾ ਉਨਾ ਟਾਈਮ ਆਪਣਾ ਕੰਮ ਕਰਨ ਤੇ ਆਪਦਾ ਕੰਮ ਕਰਕੇ ਵਾਪਸੀ ਚਲੇ ਜਾਣ ਦੱਸ ਦਈਏ ਕਿ ਹਾਰਪੁਰ ਦੇ ਦੀਪਨਗਰ ਚ ਪ੍ਰਵਾਸੀ ਵੱਲੋਂ ਮਾਸੂਮ ਨਾਲ ਕੀਤੀ ਦਰਿੰਦਗੀ ਤੋਂ ਬਾਅਦ ਲਗਾਤਾਰ ਮਾਹੌਲ ਗਰਮਾਉਂਦਾ ਜਾ ਰਿਹਾ ਹੈ ਪਰ ਪ੍ਰਵਾਸੀਆਂ ਦੇ ਮਾਮਲੇ ਦੇ ਵਿੱਚ ਪੰਚਾਇਤਾਂ ਵੱਲੋਂ ਥੋੜਾ ਜਿਹਾ ਰਵਈਏ ਦੇ ਵਿੱਚ ਫਰਕ ਆਇਆ ਹੈ ਜਾਂ ਥੋੜਾ ਜਿਹਾ ਰਵਈਆ ਢਿੱਲਾ ਕੀਤਾ ਗਿਆ ਹੈ ਪਹਿਲਾਂ ਕੀਤੀ ਜ਼ਿਆਦਾ ਸਖਤੀ ਤੋਂ ਬਾਅਦ ਪਰ ਗੱਲ ਸੁਰੱਖਿਆ ਤੇ ਖੜੀ ਹੈ ਹਰ ਕਿਸੇ ਨੂੰ ਆਧਾਰ ਕਾਰਡ ਦੇਣਾ ਹੋਏਗਾ ਜੋ ਵੀ ਪ੍ਰਵਾਸੀ ਨੂੰ ਲਾਏਗਾ ਉਸ ਦੀ ਜ਼ਿੰਮੇਵਾਰੀ ਉਸ ਸੰਬੰਧਤ ਕਿਸਾਨ ਦੀ ਹੋਏਗੀ ਤੇ ਜਦੋਂ ਸ਼ਰਤਾਂ ਲਾਜ਼ਮੀ ਕਰ ਦਿੱਤੀਆਂ ਜਾਣ ਫਿਰ ਫਰਕ ਦਪੈਂਦਾ ਹੈ ਅਗਲੀ ਖਬਰ ਰਾਹੁਲ ਗਾਂਧੀ ਨੇ ਇੱਕ ਵਾਰ ਮੁਰਤੋਂ ਵੋਟ ਚੋਰੀ ਦੇ ਇਲਜ਼ਾਮ ਲਾਉਂਦਿਆਂ ਚੋਣ ਕਮਿਸ਼ਨ ਨੂੰ ਕਟਾਰੇ 'ਚ ਖੜਾ ਕਰਨ ਦੀ ਕੋਸ਼ਿਸ਼ ਤੇ ਆਪਣੇ ਕਥਿਤ ਹਾਈਡਰੋਜਨ ਬੰਬ ਜਿਹੇ ਧਮਾਕੇਦਾਰ ਖੁਲਾਸੇ 'ਚ ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ ਤੇ ਗੜਬੜੀ ਕਰਨ ਵਾਲਿਆਂ ਨੂੰ ਬਚਾਉਣ ਦੇ ਇਲਜ਼ਾਮ ਲਾਏ 31 ਮਿੰਟ ਦੀ ਪ੍ਰੈਜੈਂਟੇਸ਼ਨ 'ਚ ਰਾਹੁਲ ਨੇ ਗੰਭੀਰ ਇਲਜ਼ਾਮ ਲਾਏ ਕਿ ਚੋਣ ਕਮਿਸ਼ਨ ਜਾਣ ਬੁਝ ਕੇ ਕਾਂਗਰਸ ਦੀਆਂ ਵੋਟਾਂ ਨੂੰ ਨਿਸ਼ਾਨਾ ਬਣਾ ਰਿਹਾ ਹੈ ਤੇ ਉਹਨਾਂ ਦੇ ਨਾਮ ਡਿਲੀਟ ਕਰ ਰਿਹਾ ਹੈ ਗਿਆਨੇਸ਼ ਕੁਮਾਰ ਜੀ ਆਪ ਆਪਣਾ ਕੰਮ नहीं तो पूरा हिंदुस्तान हिंदुस्तान के सारे के सारे युवा इस बात को एक्सेप्ट करेंगे कि आप हिंदुस्तान की संविधान की रक्षा नहीं कर रहे हो और वोट चोरों की आप मदद कर रहे हो राहुल ने दावा किया कि कर्नाटक दे अलंद च 6018 वोटा दे नाम कटण दी कोशिश कीती गई पर चोरी फड़ी गई अलंद में 6018 वोटर्स डिलीट हुए पता क्या लगा ਕਿ ਕੋਈ ਨਾ ਕੋਈ Voter deletion systematically organized ਤਰੀਕੇ ਸੇ centralized ਤਰੀਕੇ ਸੇ ਰਾਹੁਲ ਦੇ ਇਲਜ਼ਾਮਾਂ ਨੂੰ ਨਕਾਰਦਿਆਂ ਚੋਣ ਕਮਿਸ਼ਨ ਨੇ ਕਿਹਾ ਕਿ ਕੋਈ ਵੀ ਵੋਟ ਆਨਲਾਈਨ ਡਿਲੀਟ ਨਹੀਂ ਹੋ ਸਕਦੀ ਇਸੇ ਮੁਤਾਬਕ ਆਲੰਚ ਚ ਉਹਨਾਂ ਦੇ ਵੱਲੋਂ ਹੀ ਐਫ ਆਈ ਆਰ ਦਰਜ ਕਰਵਾਈ ਗਈ ਸੀ ਤੇ ਰਾਹੁਲ ਦੇ ਵੋਟ ਤੇ ਰਾਹੁਲ ਦੇ ਵੋਟ ਚੋਰੀ ਵਾਲੇ ਇਲਜ਼ਾਮਾਂ ਨੂੰ ਲੈ ਕੇ ਭਾਜਪਾ ਨੇ ਵੀ ਤਿੱਖਾ ਪਲਟਵਾਰ ਕੀਤਾ भाजपा सांसद अनुराग ठाकुर ने कहा कि राहुल गांधी धमाका करना आए थी पर ड्रामा करके चले गए भाजपा ने सवाल पूछा कि राहुल इल्जाम तो बहुत आसानी ना ला देते हैं पर इतनामा क्यों नहीं देंगे तो धमाका करने थे लेकिन ड्रामा करके चले और अगर इतना ही दम आपके तर्कों में है तो आप कोर्ट क्यों नहीं जाते इलेक्शन कमीशन ने तो आपको बार बार कहा सबूत दो हल्फनामा दो ना आप सबूत दे पाते हो और गलत आरोप लगाते हो इस भाजपा ने कहा कि राहुल गांधी की अगुवाई हे कांग्रेस करीब नब्बे चोना हार चुकी है उन्होंने दिन ब दिन वही जा रही है जिस करके माफी मंगना चाड़ खानी राहुल रूटीन बन चुकी है और बार बार आरोप लगाने के बाद माफी मांगने का काम और कोर्ट से फटकार खाने का काम राहुल आप देखिए राफेल हो चौकीदार चोर हो یا پھر ثابر کر جی آر ایس ایس کی بات یا پھر پیگسس کے معاملے ان سب پہ ان کو پھٹکار ہی لگی ہے کئی بار کورٹ میں معافی مانگنی پڑی قابل غور ہے کہ راہول گاندھی نے ووٹ چوری دے مسئلے تے دوسری بار پریس کانفرنس کر کے گمبیر الزام لائے سوال یہ ہے کہ راہول گاندھی یہ الزام لا کے بہار ವಿಧಾನಸبا چوناں نو کی সাধন دی کوشش کر رہے ہیں ਦਿੱਲੀ ਦੇ ਥਾਣਾ ਮੰਦਰ ਇਲਾਕੇ ਦੇ ਵਿੱਚ ਪੁਲਿਸ ਦੀ ਗੱਡੀ ਨਾਲ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ ਜਿਸ ਚ ਇੱਕ ਚਾਹ ਵੇਚਣ ਵਾਲੀ ਦੀ ਮੌਤ ਹੋ ਗਈ। ਦਰਸਲ ਪੀਸੀਆਰ ਦੀ ਬੈਂ ਤੇਜ਼ ਰਫ਼ਤਾਰ ਇੱਕ ਚਾਹ ਵਾਲੀ ਦੁਕਾਨ 'ਚ ਵੜ ਗਈ ਤੇ ਦੁਕਾਨਦਾਰ ਨੂੰ ਖੁੱਚਲ ਦਿੱਤਾ। ਪ੍ਰਦਰਸ਼ਨਕਾਰੀਆਂ ਨੇ ਇਲਜ਼ਾਮ ਲਾਇਆ ਕਿ ਪੁਲਿਸ ਮੁਲਾਜ਼ਮ ਨਸ਼ੇ ਦੀ ਹਾਲਤ 'ਚ ਸਨ ਤੇ ਗੱਡੀ ਸ਼ਰਾਬ ਦੀਆਂ ਬੋਤਲਾਂ ਵੀ ਮਿਲੀਆਂ ਨੇ। ਮਤਲਬ ਪੁਲਿਸ ਦੀ ਗੱਡੀ ਤੇ ਦੋ ਲੋਕ ਸਨ ਉਸਮੇ ਇੱਕ ਲੜਕੀ ਵੀ ਸੀ। ਉਹ ਨਸ਼ੇ 'ਮੇ ਐਕਦਾ ਬਿਲਕੁਲ ਧੋਤ ਰਿਹਾ। ਗੱਡੀ ਇੱਥੋਂ ਚੜਾਇਆ ਸਰ 1 ਮਿਲ ਕੇ ਜਾ ਕੇ ਉੱਪਰ। चढ़ गई गाड़ी उधर पुलिस अधिकारियों मुताबिक ग्डी ड्राइव कर रहे मुलाजम ने गलती नाल रेस दे दी जिस करके बैलेंस बिगड़ गया पुलिस ने मृतक के परिवार को मुआवजे का भरोसा दिता है जो भी इंसिडेंट हुआ ये दुर्भाग्यपूर्ण है पुलिस इसमें एज बार जो लोग है उसके हिसाब से हम कार्रवाई कर रहे हैं और जो मृतक है उसके परिवारजन को जो भी हमारे से बेस्ट से बेस मदद करने की कोशिश करेंगे और जो भी उसको कंपनसेशन मिलना है एज पर रूल वो मिलेगा ਪੁਲਿਸ ਦੀ ਇੱਕ ਗਲਤੀ ਨਾਲ ਇੱਕ ਵਿਅਕਤੀ ਦੀ ਜਾਨ ਚਲੀ ਗਈ ਤੇ ਜਦੋਂ ਕਾਨੂੰਨ ਦੇ ਰਖਵਾਲੇ ਹੀ ਗਲਤੀ ਨਾਲ ਜਾਨ ਲੈਣ ਵਾਲੇ ਬਣ ਜਾਣ ਤਾਂ ਫਿਰ ਵਰਕ ਧਪੇਂਦਾ ਹੈ ਤੇ ਬਿਆਸ ਦੇ ਰਿਆਚ ਪੁਲਿਸ ਨੇ ਇੱਕ ਡਾਕਟਰ ਤੇ ਫਾਇਰਿੰਗ ਕਰਨ ਵਾਲੇ ਦੋ ਮੁਲਜ਼ਮਾਂ ਦਾ ਇਨਕਾਊਂਟਰ ਕਰਕੇ ਉਹਨਾਂ ਨੂੰ ਕਾਬੂ ਕਰਿਆ ਪੁਲਿਸ ਨੇ ਰਮਦਾਸ ਦੇ ਪਿੰਡ ਸੁਦਾਰ ਤੋਂ ਬਾਬਾ ਬਕਾਲਾ ਦੇ ਰਈਆ ਤੱਕ ਯਾਨੀ ਲਗਭਗ 130 ਕਿਲੋਮੀਟਰ ਤੱਕ ਮਲਜ਼ੂਮਾਂ ਦੀ ਬਾਈਕ ਦਾ ਪਿੱਛਾ ਕੀਤਾ ਤੇ ਅਖੀਰ ਬਾਈਕ ਸਲਿੱਪ ਹੋਣ ਕਰਕੇ ਬਦਮਾਸ਼ ਨਹਿਰ ਕਿਨਾਰੇ ਡਿੱਗ ਗਏ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੋਟ ਪੇੜ ਹੋਈ ਮੁਕਾਬਲੇ ਦੌਰਾਨ ਗੈਂਗਸਟਰਾਂ ਨੇ ਪੁਲਿਸ ਵੱਲ 4 ਰਾਉਂਡ ਫਾਇਰ ਕੀਤੇ ਜਿਸ ਚੋਂ ਇੱਕ ਗੋਲੀ ਐਸਐਚਓ ਦੀ ਬਾਹ ਕੋਲੋਂ ਕ੍ਰਾਸ ਹੋ ਕੇ ਲੰਘ ਗਈ ਤਾਂ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ 3 ਰਾਉਂਡ ਫਾਇਰ ਕੀਤੇ ਜਿਸ ਚੋਂ ਦੋਵੇਂ ਗੈਂਗਸਟਰਾਂ ਦੇ ਲਪਤਾ ਚ ਗੋਲੀਆਂ ਲੱਗਣ ਨਾਲ ਉਹ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ ਇਹਨਾਂ ਕੋਲੋਂ ਫਿਲਹਾਲ ਇੱਕ ਮੋਟਰਸਾਈਕਲ ਜਿਹੜਾ ਸੀਗਾ ਜਿਹ ਉਦੇ ਤੇ ਆਏ ਸੀਗੇ ਉਹ ਮੋਟਰਸਾਈਕਲ ਬਰਾਮਦ ਹੋਇਆ ਤੇ ਦੋ ਇਹਨਾਂ ਕੋਲ ਪਿਸਟਲ ਸੀਗੇ 30 ਬੋਰ ਦੇ ਜਿਹਦੇ ਤੋਂ ਇਹਨਾਂ ਨੇ ਫਾਇਰ ਕੀਤੇ ਸੀਗੇ ਉਹ ਦੋਵੇਂ ਪਿਸਟਲ ਵੀ ਬਰਾਮਦ ਹੋ ਗਏ ਕਾਬੂ ਕੀਤੇ ਗਏ ਮੁਲਜ਼ਮਾਂ ਦੀ ਉਮਰ 22 ਸਾਲ ਦੇ ਕਰੀਬ ਹੈ ਤੇ ਦੋਵੇਂ ਮੁਲਜ਼ਮ ਗੈਂਗ ਜੀਵਨ ਫੌਜੀ ਦੇ ਨਿਰਦੇਸ਼ਾਂ ਤੇ ਗੈਰ ਕਾਨੂੰਨੀ ਗਤੀਵਿਧੀਆਂ ਕਰਦੇ ਸੀ ਪੁਲਿਸ ਨੇ ਦੋਨਾਂ ਕੋਲੋਂ ਬਾਈਕ ਸਣੇ ਕਈ ਹਥਿਆਰ ਬਰਾਮਦ ਕੀਤੇ ਨੇ ਅੱਜ ਇਹ ਆ ਰਿਹਾ ਕਿ ਜੀਵਨ ਫੌਜੀ ਤੇ ਲਈਏ ਜਿਹੜੇ ਕੰਮ ਕਰਦੇ ਆ ਤੁਸੀਂ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਦਾਂ ਦੀ ਜਿਹੜੀ ਸ਼ਹਿ ਤੇ ਜਿਹੜੇ ਇਹ ਬਾਹਰ ਬੈਠੇ ਗੈਂਗਸਟਰ ਐਲੀਮੈਂਟਸ ਦੇ ਸ਼ਹਿ ਤੇ ਜਿਹੜੇ ਇੱਥੇ ਦੇ ਮਾਸੂਮ નિર્ਦੋਸ਼ ਵਿਅਕਤੀ ਬੱਚੇ ਜਿਹੜੇ ਉਹਨਾਂ ਨੂੰ ਇਹ ਰਿਕਰੂਟ ਕਰਕੇ ਚੰਦ ਪੈਸਿਆਂ ਲਈ ਇਹ ਉਹਨਾਂ ਤੋਂ ਗਲਤ ਕੰਮ ਕਰਾਉਂਦੇ ਨੇ ਗੰਦੇ ਕੰਮ ਕਰਾਉਂਦੇ ਨੇ ਦੱਸਦੀ ਹੈ ਕਿ ਮਲਜ਼ੂਮਾਂ ਨੇ 12 ਸਤੰਬਰ ਨੂੰ ਅਚਨਾਲਾ ਦੇ ਸੁਧਾਰ ਚੱਕ ਡਾਕਟਰ ਤੇ ਪਰੌਤੀ ਨੂੰ ਲੈ ਕੇ ਫਾਇਰਿੰਗ ਕੀਤੀ ਸੀ ਜਿਸ ਮਾਮਲੇ 'ਚ ਪੁਲਿਸ ਨੇ ਕਾਰਵਾਈ ਕਰਦਿਆਂ ਮਲਜ਼ੂਮਾਂ ਨੂੰ ਕਾ ਬੁਕ ਤੇ ਤਾਂ ਡਾਕਟਰ ਤੇ ਜਿਹੜਾ ਰੰਗਦਾਰੀ ਦੇ ਲਈ ਗੋਲੀਆਂ ਚਲਾਈਆਂ ਗਈਆਂ ਸੀ ਜਾਂ ਡਰੋਨ ਦੇ ਲਈ ਗੋਲੀਆਂ ਚਲਾਈਆਂ ਗਈਆਂ ਸੀ ਪਹਿਲਾਂ ਵੀ ਰੰਗਦਾਰੀ ਬੰਗੀ ਜਾ ਰਹੀ ਸੀ ਪਰ ਨਾ ਦੇਣ ਤੇ ਇਹ ਫਾਇਰਿੰਗ ਕਰਵਾਈ ਗਈ ਔਰ ਜਿਵੇਂ ਪੁਲਿਸ ਕਾਸ ਰਹੀ ਹੈ ਕਿ ਸਾਰਾ ਕੁਝ ਬਾਹਰ ਬੈਠੇ ਗੈਂਗਸਟਰਾਂ ਵੱਲੋਂ ਕਰਵਾਇਆ ਗਿਆ ਪਰ ਜਦੋਂ ਇਹੋ ਜੇ ਹੀਨੀਅਸ ਕ੍ਰਾਈਮ ਦੇ ਵਿੱਚ 20-20 ਸਾਲ ਦੇ ਮੁੰਡਿਆਂ ਨੂੰ ਜੋੜ ਲਿਆ ਜਾਵੇ ਫਿਰ ਫਰਕ ਪੈਂਦਾ ਹੈ ਅਗਲੀ ਖਬਰ ਅਮਰੀਕੀ ਰਾਸ਼ਟਰਪਤੀ ਡੋਨਲਡ 트ੰਪ ਨੇ ਭਾਰਤ ਪਾਕਿਸਤਾਨ ਸਮੇਤ 23 ਦੇਸ਼ਾਂ ਨੂੰ ਡਰਗ ਪ੍ਰੋਡਕਸ਼ਨ ਕਰਨ ਵਾਲੇ ਦੇਸ਼ਾਂ ਦੀ ਸੂਚੀ 'ਚ ਸ਼ਾਮਿਲ ਕਰਿਆ। ਰਾਸ਼ਟਰਪਤੀ 트ੰਪ ਨੇ ਅਮਰੀਕੀ ਸੰਸਦ ਚ ਪ੍ਰੈਜ਼ੀਡੈਂਸ਼ੀਅਲ ਡਿਟਰਮਿਨੇਸ਼ਨ ਰਿਪੋਰਟ ਸੌਂਪੀ ਤੇ ਰਿਪੋਰਟ 'ਚ ਚੀਨ ਅਫਗਾਨਿਸਤਾਨ ਭਾਰਤ ਪਾਕਿਸਤਾਨ ਮੈਕਸੀਕੋ ਸਮੇਤ 23 ਦੇਸ਼ਾਂ ਦੇ ਨਾਮ ਸ਼ਾਮਿਲ ਨੇ। ਰਿਪੋਰਟ ਮੁਤਾਬਕ ਕਿ 23 ਦੇਸ਼ ਗੈਰਕਾਨੂੰਨੀ ਨਸ਼ਾ ਤਸਕਰੀ ਤੇ ਗੈਰਕਾਨੂੰਨੀ ਨਸ਼ਾ ਬਣਾਉਣ ਲਈ ਜ਼ਿੰਮੇਵਾਰ ਨੇ। ਟ੍ਰੰਪ ਮੁਤਾਬਕ ਫੈਂਟਨਾਈਲ ਵਰਗੇ ਡਰੱਗ ਨੇ ਅਮਰੀਕਾ 'ਚ ਐਮਰਜੈਂਸੀ ਵਰਗੇ ਹਾਲਾਤ ਬਣਾ ਦਿੱਤੇ ਜਿਸ ਕਰਕੇ ਪਬਲਿਕ ਹੈਲਥ ਸੰਕਟ ਦਾ ਕਾਰਨ ਬਣ ਰਿਹਾ ਅਤੇ 18 ਤੋਂ 44 ਸਾਲ ਦੇ ਅਮਰੀਕੀਆਂ ਦੀ ਮੌਤ ਦੀ ਮੁੱਖ ਵਜ੍ਹਾ ਇਹੀ ਹੈ। ਐਰਫੋਰਟ ਤੋਂ ਬਾਅਦ ਟ੍ਰੰਪ ਨੇ ਚੀਨ ਨੂੰ ਫੈਂਟਨਾਈਲ ਡਰੱਗ ਦਾ ਸਭ ਤੋਂ ਵੱਡਾ ਅੱਡਾ ਦੱਸਿਆ ਨਾਲ ਹੀ ਇਸ ਨੂੰ ਰੋਕਣ ਲਈ ਠੋਸ ਕਾਰਵਾਈ ਕਰਨ ਲਈ ਕਿਹਾ। ਰਿਪੋਰਟਸ ਮੁਤਾਬਕ ਅਮਰੀਕਾ 'ਚ ਹਰ ਸਾਲ 75 ਹਜ਼ਾਰ ਲੋਕਾਂ ਦੀ ਮੌਤ ਫੈਂਟਨਾਈਲ ਡਰੱਗ ਕਰਕੇ ਹੁੰਦੀ ਹੈ ਇਸ ਦੀ ਓਵਰਡੋਜ਼ ਨਾਲ ਦਿਮਾਗ 'ਚ ਆਕਸੀਜਨ ਦੀ ਕਮੀ ਹੁੰਦੀ ਹੈ ਜਿਸ ਤੋਂ ਬਾਅਦ ਵਿਅਕਤੀ ਕੋਮਾ ਚਲਾ ਜਾਂਦਾ ਹੈ ਜਾਂ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਦੇਸ਼ਾਂ ਨੂੰ ਡਰਗ ਪ੍ਰੋਡਕਸ਼ਨ ਡਿਕਲੇਅਰ ਕਰਨ ਤੇ ਅਮਰੀਕੀ ਵਿਦੇਸ਼ ਮੰਤਰਾਲੇ ਨੇ ਕਲੀਅਰ ਵੀ ਕੀਤਾ ਕਿ ਦੇਸ਼ ਦਾ ਨਾ ਹੋਣ ਦਾ ਮਤਲਬ ਇਹ ਨਹੀਂ ਕਿ ਉੱਥੋਂ ਦੀ ਸਰਕਾਰ ਡਰੱਗਸ ਖਿਲਾਫ ਕਾਰਵਾਈ ਨਹੀਂ ਕਰ ਰਹੀ। ਇੱਕ ਖਬਰ ਬਠਿੰਡਾ ਬਲਾਸਟ ਦੇ ਮੁਲਜ਼ਮ ਦੇ ਨਾਲ ਜੁੜੀ ਹੋਈ ਹੈ ਜਿਸ ਨੂੰ 7 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਪੁਲਿਸ ਵੱਲੋਂ ਉਸ ਨੂੰ ਕੋਰਚ ਪੇਸ਼ ਕੀਤਾ ਗਿਆ ਔਰ ਜਜ ਨੇ 7 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਣ ਦੇ ਹੁਕਮ ਦਿੱਤੇ ਨੇ ਪਿਛਲੇ ਦਿਨੀ ਬਲਾਸਟ ਮਾਮਲੇ ਦੇ ਵਿੱਚ ਇਹ ਜ਼ਖਮੀ ਹੋਇਆ ਸੀ ਤੇ ਇਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਸੀ ਤਾਂ ਕਿਉਂਕਿ ਕਾਫੀ ਜ਼ਖਮੀ ਸੀ ਇਸ ਦਾ ਇੱਕ ਹੱਥ ਕੱਟਣਾ ਪਿਆ ਸੀ ਤਾਂ ਅੱਜ ਪੁਲਿਸ ਨੇ ਇਸ ਨੂੰ ਬਠਿੰਡਾ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਦਾ 7 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ న్యూਸ 18 ਦੀ ਖਬਰ ਤੇ ਮੋਹਰ ਲੱਗੀ ਆ ਔਰ ਐਸਐਸਪੀ ਬਠਿੰਡਾ ਨੇ ਕਨਫਰਮ ਕੀਤਾ ਕਿ ਇਹ ਨੌਜਵਾਨ ਗੁਰਪ੍ਰੀਤ ਸਿੰਘ ਜਿਸ ਦਾ ਨਾਮ ਹੈ ਮਨੁੱਖੀ ਬੰਬ ਬਣਨ ਦੀ ਫਰਾਗ ਚ ਸੀ ਇਸ ਗੱਲ ਦੀ ਪੁਸ਼ਟੀ ਹੋ ਚੁੱਕੀ ਹੈ న్యూਸ 18 ਨੇ ਪਹਿਲਾਂ ਇਹ ਖਬਰ ਦਿੱਤੀ ਸੀ ਸੂਤਰਾਂ ਦੇ ਹਵਾਲੇ ਤੋਂ ਕਿ ਮਨੁੱਖੀ ਬੰਬ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਜਿਹੜੀ 벨ਟ ਦੇ ਵਿੱਚ ਉਹ ਜਿਹੜਾ ਵਿਸਫੋਟਕ ਪਦਾਰਥ ਸੀ ਉਸ ਨੂੰ ਫਿਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜਿਸ ਵੇਲੇ ਇਹ ਧਮਾਕਾ ਹੋਇਆ ਔਰ ਬਾਅਦ ਦੇ ਵਿੱਚ ਉਸ ਦੀ ਸਫਾਈ ਵੇਲੇ ਇਸ ਦਾ ਪਿਤਾ ਵੀ ਗੰਭੀਰ ਜ਼ਖਮੀ ਹੋ ਗਿਆ ਹੁਣ ਪੁਲਿਸ ਨੇ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਔਰ 7 ਦਿਨ ਦਾ ਰਿਵਾਰਡ ਗੁਰਪ੍ਰੀਤ ਦਾ ਹਾਸਲ ਕੀਤਾ। ਤੇ ਫਰਕ ਤਾਂ ਪੈਂਦਾ ਹੈ ਜੇ ਫਿਲਹਾਲ ਹੈ ਨਾ ਇਹ ਇੱਕ ਛੋਟਾ ਜਿਹਾ ਕਮਰਸ਼ੀਅਲ ਤੇ